ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਅੱਜ ਅਸੀਂ ਦੇਸੀ ਤਰੀਕੇ ਨਾਲ ਘਰੇ ਪਸ਼ੂ ਚੈੱਕ ਕਰਨ ਵੀ ਖਾਲੀ ਆ ਜਾਂ ਪ੍ਰੈਗਨੈਂਟ ਆ, ਉਹਦੇ ਬਾਰੇ ਦੱਸਦੇ ਆ। ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਜਿਹੜੀ ਆ ਤੁਸੀਂ ਮੱਝ ਦੇਖ ਰਹੇ ਆ, ਇਹ ਆਪਾਂ ਨੇ ਜਦੋਂ ਪੈਂਤੀ ਤੋਂ ਚਾਲੀ ਦਿਨ ਦੀ ਪ੍ਰੈਗਨੈਂਟ ਹੋ ਗਈ ਤੀ ਤੇ ਆਪਾਂ ਨੇ ਇਹਦਾ ਪਿਸ਼ਾਬ ਲੱਤਾ ਸੀਗਾ ਕੱਚ ਦੇ ਭਾਂਡੇ ਵਿੱਚ, ਤੇ ਉਹਦੇ ਵਿੱਚ ਇੱਕ ਤੁਪਕਾ ਸਿੱਟਿਆ ਸਰ੍ਹੋਂ ਦੇ ਤੇਲ ਦਾ ਤੇ ਪੰਜ ਛੇ ਤੁਪਕੇ ਹੋਰ ਐਡ ਕਰੇ। ਇੱਕ ਤੁਪਕੇ ਦੇ ਉੱਪਰ ਦੀ ਉੱਪਰ ਤੁਪਕੇ ਸੁੱਟੇ ਆਪਾਂ ਨੇ, ਮਤਲਬ ਅਲੱਗ-ਅਲੱਗ ਨਹੀਂ ਸੁੱਟੇ, ਇੱਕ ਦੂਏ ਤੁਪਕੇ ਦੇ ਉੱਪਰ ਦੀ ਉੱਪਰ ਸਿੱਟੇ ਆ ਲਗਾਤਾਰ ਡਰੋਪ ਨਾਲ, ਤੇ ਉਹਦਾ ਐ ਰੁਪਈਆ ਜਿਹਾ ਬਣ ਜਾਂਦਾ ਏ। ਤੇ ਆਪਾਂ ਨੇ ਪਹਿਲਾਂ ਦੇਖੀ ਸੀਗੀ ਵੀਡੀਓ ਵੀ ਜੇ ਐ ਰੁਪਈਆ ਜਿਹਾ ਬਣੇ ਨਾ, ਛਿੱਟੇ ਖਿੰਡਣ ਆਲੇ ਦੁਆਲੇ ਨੂੰ ਬਾਥਰੂਮ ਦੇ ਵਿੱਚ ਉਹਦੇ ਤੇਲ ਦੇ, ਤਾਂ ਪਸ਼ੂ ਗੱਭਣ ਹੁੰਦਾ। ਤੇ ਆਪਾਂ ਨੇ ਪੈਂਤੀ ਚਾਲੀ ਦਿਨ ਦੀ ਦਾ ਐਕਸਪੈਰੀਮੈਂਟ ਕਰਿਆ ਤਾ, ਤੇ ਅੱਜ ਉਹ ਜਦੋਂ ਤਿੰਨ ਮਹੀਨੇ ਦੀ ਹੋ ਗਈ ਗੱਭਣ, ਤਾਂ ਆਪਾਂ ਨੇ ਅੱਜ ਡਾਕਟਰ ਤੋਂ ਵੀ ਚੈੱਕ ਕਰਾਈ ਆ ਤੇ ਉਹ ਗੱਭਣੇ ਤੀ। ਅੱਜ ਗੱਭਣ ਚੈੱਕ ਪਾਸ ਹੋ ਗਈ ਕਲੀਅਰ। ਆਪਾਂ ਨੇ ਇੱਕ ਪਸ਼ੂ ਤੇ ਐਕਸਪੈਰੀਮੈਂਟ ਕਰਕੇ ਦੇਖਿਆ ਏ ਵੀ ਇਹ ਰਿਜ਼ਲਟ ਸਹੀ ਆਉਂਦਾ ਪਿਸ਼ਾਬ ਵਾਲਾ ਸਰ੍ਹੋਂ ਤੇਲ ਵਾਲਾ ਜਾਂ ਗਲਤ ਆ। ਤੇ ਆਪਾਂ ਦੋ ਤਿੰਨ ਪਸ਼ੂਆਂ ਤੇ ਹੋਰ ਕਰਕੇ ਦੇਖਾਂਗੇ, ਤੇ ਤੁਸੀਂ ਵੀ ਸਾਰੇ ਜਣੇ ਇੱਕ ਵਾਰ ਆਪਣੇ ਪਸ਼ੂਆਂ ਤੇ ਇਹ ਦੇਖਿਓ ਕਰਕੇ ਵੀ ਇਹ ਰਿਜ਼ਲਟ ਸਹੀ ਆਉਂਦਾ ਜਾਂ ਗਲਤ ਆ।